ਹਾਂਜੀ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਆ ਆਪਾਂ ਸਰਦੀ ਵਾਲੀ ਆਈਟਮ, ਕਿਉਂਕਿ ਹੁਣ ਠੰਡ ਸ਼ੁਰੂ ਹੋ ਗਈ ਆ ਤੇ ਠੰਡ ਵਾਲੀਆਂ ਚੀਜ਼ਾਂ ਦਾ ਸੀਜ਼ਨ ਵੀ ਸ਼ੁਰੂ ਹੋ ਚੁੱਕਿਆ। ਲੈ ਕੇ ਕੀ ਆਏ ਆ ਆਪਾਂ? ਹੀਟਰ। ਦੇਖੋ, ਸਿਰਫ ਇੰਨਾ ਕੁ ਉਹ ਹੈਗੀ, ਮੇਰੇ ਹੱਥ ਦੇ ਵਿੱਚ ਆ ਗਿਆ, ਲੇਕਿਨ ਇਹ ਚੀਜ਼ ਇੰਨੀ ਕੁ ਜ਼ਿਆਦਾ ਵਧੀਆ, ਬਾ ਕਮਾਲ ਚੀਜ਼ ਹੈ ਤੇ ਤੁਹਾਨੂੰ ਚਲਾ ਕੇ ਦਿਖਾਉਣੇ ਆ। ਤੇ ਇਹਨੂੰ ਤੁਸੀਂ ਕਿਤੇ ਵੀ ਯੂਜ਼ ਕਰ ਸਕਦੇ ਹੋ, ਰਸੋਈ ਦੇ ਵਿੱਚ, ਆਫਿਸ ਦੇ ਵਿੱਚ, ਰੂਮ ਦੇ ਵਿੱਚ। ਤੇ ਇਹ ਹੈਗਾ ਬਲੋਅਰ ਵਾਲਾ ਗਾ, ਹੀਟਰ ਬਲੋਅਰ ਵਾਲਾ, ਜਿਵੇਂ ਕਿ ਆਪਣੀਆਂ ਗੱਡੀਆਂ ਦੇ ਵਿੱਚ ਲੱਗਿਆ ਹੁੰਦਾ ਨਾ ਬਲੋਅਰ, ਜਿਵੇਂ ਏਸੀ ਲੱਗਿਆ ਹੁੰਦਾ ਤੇ ਆਪਾਂ ਹੀਟਰ ਚਲਾਉਣੇ ਆ ਤਾਂ ਆਪਣੀ ਗੱਡੀ ਸਾਰੀ ਨਿੱਘੀ ਹੋ ਜਾਂਦੀ ਹੈ, ਕਾਰ, ਹਨਾ, ਤਾਂ ਉਸ ਤਰ੍ਹਾਂ ਦੀ ਇਹ ਚੀਜ਼ ਹੈ। ਇਹਦੇ ਵਿੱਚ ਫੈਨ ਲੱਗਿਆ ਹੋਇਆ ਹੈਗਾ ਤੇ ਉਹਦੇ ਨਾਲ ਇਹ ਗਰਮ ਹਵਾ ਆਉਂਦੀ ਹੈ, ਇੰਨੀ ਕੁ ਜ਼ਿਆਦਾ ਵਧੀਆ। ਟੈਂਪਰੇਚਰ ਇਹਦਾ ਬਿਲਕੁਲ ਏਸੀ ਵਾਂਗੂ ਰੱਖਿਆ ਗਿਆ ਹੈਗਾ। ਇਹ 15 ਤੋਂ ਸਟਾਰਟ ਹੋ ਕੇ ਤੇ 32 ਤੱਕ ਇਹਦਾ ਟੈਂਪਰੇਚਰ ਹੈ। 32 ਤੋਂ ਇਹ ਵੱਧਦਾ ਨਹੀਂ ਤੇ 15 ਤੋਂ ਇਹ ਘਟਦਾ ਨਹੀਂ ਹੈਗਾ। ਬਹੁਤ ਜ਼ਿਆਦਾ ਵਧੀਆ ਚੀਜ਼ ਹੈ ਤੇ ਇੰਨਾ ਕੁ ਜ਼ਿਆਦਾ ਸੇਕ ਆ ਨਾ ਇਹਦਾ, ਬਹੁਤ ਹੀ ਜ਼ਿਆਦਾ। ਮਤਲਬ ਅਸੀਂ ਇਹ ਇਸ ਤੋਂ ਪਹਿਲਾਂ, ਵੀਡੀਓ ਬਣਾਉਣ ਤੋਂ ਪਹਿਲਾਂ ਇਹ ਲਾ ਕੇ ਰੱਖਿਆ ਸੀਗਾ ਅੱਧਾ ਘੰਟਾ ਤੇ ਇਹਨੇ ਅੱਧੇ ਘੰਟੇ ਦੇ ਵਿੱਚ ਦੁਕਾਨ ਪੂਰੀ ਨਿੱਘੀ ਕਰਤੀ। ਇੰਨੀ ਜ਼ਿਆਦਾ ਵਧੀਆ, ਬਹੁਤ ਜ਼ਿਆਦਾ ਵਧੀਆ ਕੁਆਲਿਟੀ ਹੈ ਜੀ। ਤੁਸੀਂ ਵੀ ਮੰਗਵਾਉਣਾ ਚਾਹੁੰਦੇ ਹੋ, ਘਰ ਬੈਠੇ WhatsApp number ਤੇ ਆਰਡਰ ਕਰ ਦਿਓ। ਤੇ ਨਾਲ ਇਹਦੇ ਰਿਮੋਟ ਵੀ ਆਉਂਦਾ ਤੇ ਆਪਾਂ ਇਹਨੂੰ ਰਿਮੋਟ ਤੇ ਬੈਠ ਕੇ ਘੱਟ ਵੱਧ ਕਰ ਸਕਦੇ ਹਾਂ, ਹਨਾ। ਤੇ ਇਹਦੇ ਵਿੱਚ ਟਾਈਮਰ ਵੀ ਲਗਾ ਸਕਦੇ ਹਾਂ ਵੀ ਕਿੰਨਾ ਟਾਈਮ ਇਹਨੂੰ ਆਪਾਂ ਨੇ ਲਗਾ ਕੇ ਰੱਖਣਾ, ਤੇ ਉਸ ਤੋਂ ਬਾਅਦ ਇਹ ਕੱਟ ਮਾਰ ਜੂ, ਆਪਣੇ ਆਪ ਹੀ ਬੰਦ ਹੋ ਜੂਗਾ। ਤੇ ਬਹੁਤ ਜ਼ਿਆਦਾ ਵਧੀਆ ਚੀਜ਼ ਹੈ। ਤੁਸੀਂ ਆ ਦੇਖੋ, ਚੈੱਕ ਕਰ ਸਕਦੇ ਇਹਦੀ ਪੈਕਿੰਗ ਐਦਾਂ, ਇਹਦੇ ਵਿੱਚੋਂ ਗਰਮ ਹਵਾ ਆਉਂਦੀ ਹੈ। ਬਹੁਤ ਜ਼ਿਆਦਾ ਵਧੀਆ ਚੀਜ਼ ਹੈ, ਕਿਤੇ ਵੀ ਇਹਨੂੰ ਲਗਾ ਸਕਦੇ ਹੋ ਤੁਸੀਂ ਘਰ ਦੇ ਵਿੱਚ। ਘਰ ਬੈਠੇ ਮੰਗਵਾਇਓ, WhatsApp number ਤੇ ਆਰਡਰ ਕਰਿਓ। ਤੇ ਇੱਕ ਚੀਜ਼ ਲੈ ਕੇ ਆਏ ਆਪਾਂ ਹੋਰ ਬੱਚਿਆਂ ਲਈ, ਕਿਉਂਕਿ ਹੁਣ ਸਰਦੀ ਹੈ, ਬੱਚੇ ਅੰਦਰ ਬੈਠ ਕੇ ਖੇਡਣ, ਹਨਾ, ਤੇ ਨਾਲੇ ਕੁਝ ਸਿੱਖਣ, ਖੇਡਣ ਦੇ ਨਾਲ ਨਾਲ ਕੁਝ ਸਿੱਖਣ। ਇਹ ਹੈਗੀ ਆ ਨੋਟਬੁੱਕ ਤੇ ਇਹਦੇ ਵਿੱਚ ਜਿਵੇਂ ਕਿ, ਹਨਾ, ਆਵਾਜ਼ ਆਉਂਦੀ ਹੈ ਵੀ ਕੋਈ ਵੀ ਚੀਜ਼ ਹੈਗੀ, ABC ਹੋ ਗਈ, ਹਨਾ। ਬੱਚੇ ਇਹਦੇ ਵਿੱਚ ਸੈੱਲ ਪੈਂਦੇ ਆ, ਤਿੰਨ ਸੈੱਲ ਪੈ ਕੇ ਬੁੱਕਸ ਦੇ ਬਟਨ ਤੇ ਹੱਥ ਲਗਾਊਗਾ, ਉਹੀ ਚੀਜ਼ ਇਹ ਬੋਲੂਗੀ। ਆ ਦੇਖੋ, ਤੁਸੀਂ ਚੈੱਕ ਕਰੋ, ਆ ਦੇਖੋ, ਇੱਥੋਂ ਇਹ ਸਟਾਰਟ ਹੋ ਜਾਂਦੀ ਆ। ਇਹਦੇ ਵਿੱਚ ਸੈੱਲ ਪਾਉਣ ਵਾਲੇ ਆ। ਇੱਥੋਂ ਸਟਾਰਟ ਕਰਕੇ ਜੇ A ਦੱਬੂ ਬੱਚਾ, A ਦੀ ਆਵਾਜ਼ B, C, D ਇਹ ਉਦਾਂ ਹੀ ਬੋਲਣੀ ਆ। ਇਹਦੇ ਵਿੱਚ ਕਾਫੀ ਪੇਜ ਨੇ। ਆ ਦੇਖੋ, ਬੱਚਿਆਂ ਨੂੰ ਟਾਈਮ ਵੀ ਸਿਖਾਇਆ ਜਾਂਦਾ ਵੀ ਬੱਚੇ ਟਾਈਮ ਦੇਖਣਾ ਸਿੱਖ ਜਾਣ, ਹਨਾ। ਤੇ ਕਲਰ ਨੇਮ ਹੋ ਗਏ, ਕਾਊਂਟਿੰਗ ਹੋ ਗਈ, 1 2 ਹੋ ਗਈ, ਹਰ ਇੱਕ ਚੀਜ਼ ਇਹਦੇ ਵਿੱਚ ਆ। ਦੇਖੋ, ਫਰੂਟਸ ਨੇਮ ਹੋ ਗਏ ਤੇ ਕਾਫੀਆਂ ਚੀਜ਼ਾਂ ਨੇਗੀਆਂ। ਤੇ ਤੁਸੀਂ ਇਹ ਵੀ ਮੰਗਵਾ ਸਕਦੇ ਹੋ ਆਪਣੇ ਬੱਚਿਆਂ ਲਈ। ਨਾਲੇ ਤਾਂ ਬੱਚਾ ਖੁਸ਼ ਹੋਊਗਾ, ਨਾਲੇ ਠੰਡ ਤੋਂ ਬਚੂਗਾ, ਅੰਦਰ ਬੈਠ ਕੇ ਘਰੇ ਖੇਡੂਗਾ, ਨਾਲੇ ਚੀਜ਼ ਸਿੱਖੂਗਾ। ਓਕੇ ਜੀ, ਸਤਿ ਸ਼੍ਰੀ ਅਕਾਲ।